ਸਵਾਗਤ ਹੈ ਜੀ ਤੁਹਾਡਾ Gurvinder family vlog ਵਿੱਚ। ਹਾਂਜੀ, ਅੱਜ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਸੂਟ ਤੇ ਪਾਈਪਿੰਗ ਕੱਢਣ ਦਾ ਤਰੀਕਾ ਸਿੱਖਾਂਗੇ ਤੇ ਬਹੁਤ ਹੀ ਆਸਾਨ ਤਰੀਕਾ ਹੈ। ਤੁਸੀਂ ਇਸ ਤਰੀਕੇ ਨਾਲ ਪਾਈਪਿੰਗ ਪੰਜ ਮਿੰਟ ਨਾਲ ਵਿੱਚ ਹੀ ਸੂਟ 'ਚ ਕੱਢ ਸਕਦੇ ਹੋ ਜੀ। ਬਹੁਤ ਹੀ ਸੌਖਾ ਤਰੀਕਾ ਤੇ ਸਿੰਪਲ ਤਰੀਕਾ। ਤੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਚਲੋ ਜੀ, ਵੀਡੀਓ ਕਰਦੇ ਹਾਂ ਸ਼ੁਰੂ ਆਪਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਪਾਈਪਿੰਗ ਲਵਾਂਗੇ ਤੇ ਸੂਟ ਦੇ ਪੁੱਠੇ ਵਾਲੇ ਪਾਸੇ ਧਰਾਂਗੇ ਪਾਈਪਿੰਗ, ਠੀਕ ਹੈ ਜੀ। ਤੇ ਜਿਹੜਾ ਪਾਈਪਿੰਗ ਦਾ ਡੋਰੀ ਵਾਲਾ ਪਾਸਾ ਉਹ ਆਪਾਂ ਅੰਦਰਲੀ ਸਾਈਡ ਕਰਾਂਗੇ ਤੇ ਜਿਹੜਾ ਪਾਈਪਿੰਗ ਦਾ ਖੁੱਲ੍ਹੇ ਵਾਲਾ ਪਾਸਾ ਉਹ ਆਪਾਂ ਬਾਹਰਲੀ ਸਾਈਡ ਕਰਾਂਗੇ, ਠੀਕ ਹੈ ਜੀ। ਪਾਈਪਿੰਗ ਦੇ ਡੋਰੀ ਦੇ ਨਾਲ ਨਾਲ ਆਪਾਂ ਸਿਲਾਈ ਲਾਵਾਂਗੇ ਤੇ ਬਿਲਕੁਲ ਕੰਨੀ ਕੰਨੀ ਤੇ ਆਪਾਂ ਪਾਈਪਿੰਗ ਧਰਨੀ ਆ, ਜਿਵੇਂ ਕਿ ਤੁਹਾਨੂੰ ਵੀਡੀਓ 'ਚ ਦਿਖਾਇਆ, ਬਿਲਕੁਲ ਕੰਨੀ ਕੰਨੀ ਤੇ ਆਪਾਂ ਪਾਈਪਿੰਗ ਧਰੀ ਆ ਤੇ ਡੋਰੀ ਦੇ ਨਾਲ ਨਾਲ ਆਪਾਂ ਸਿਲਾਈ ਲਾਉਣੀ ਹੈ। ਇਹ ਬਹੁਤ ਹੀ ਸਿੰਪਲ ਤਰੀਕਾ, ਤੁਸੀਂ ਇਸ ਤਰੀਕੇ ਨਾਲ ਘਰੇ ਆਪਣੇ ਸੂਟ ਤੇ ਪਾਈਪਿੰਗ ਕੱਢ ਸਕਦੇ ਹੋ ਬਹੁਤ ਹੀ ਆਸਾਨ ਤਰੀਕੇ ਨਾਲ। ਤੇ ਇਸ ਤਰ੍ਹਾਂ ਪਾਈਪਿੰਗ ਕੱਢਣ ਨਾਲ ਪੂਰੀ ਸਫਾਈ ਆਉਂਦੀ ਜੀ ਪਾਈਪਿੰਗ ਦੀ ਤੇ ਬਹੁਤ ਵਧੀਆ ਪਾਈਪਿੰਗ ਲੱਗਦੀ ਹੈ ਇਸ ਤਰ੍ਹਾਂ ਕੱਢਣ ਨਾਲ। ਤੁਸੀਂ ਦੇਖ ਸਕਦੇ ਹੋ ਪਾਈਪਿੰਗ ਦਾ ਆਪਾਂ ਡੋਰੀ ਵਾਲਾ ਪਾਸਾ ਬਾਂਹ ਦੇ ਅੰਦਰਲੀ ਸਾਈਡ ਤੇ ਰਿਹਾ ਤੇ ਪੁੱਠੇ ਵਾਲਾ ਪਾਸਾ ਕੱਪੜੇ ਦਾ, ਤੇ ਡੋਰੀ ਦੇ ਨਾਲ ਨਾਲ ਆਪਾਂ ਸਿਲਾਈ ਲਾਉਣੀ ਆ। ਇਸ ਤਰ੍ਹਾਂ ਆਪਣੀ ਪਾਈਪਿੰਗ ਬਿਲਕੁਲ ਇੱਕੋ ਜਿਹੀ ਨਿਕਲੂਗੀ, ਵੱਧ ਘੱਟ ਪਾਈਪਿੰਗ ਨਹੀਂ ਨਿਕਲਣੀ ਜੀ ਆਪਣੀ। ਤੇ ਤੁਸੀਂ ਇੱਕ ਵਾਰ ਜ਼ਰੂਰ ਆਪਣੇ ਸੂਟ ਤੇ ਟਰਾਈ ਕਰੋ ਇਸ ਤਰੀਕੇ ਨਾਲ ਪਾਈਪਿੰਗ ਕੱਢਣਾ। ਤੁਸੀਂ ਇਸ ਤਰ੍ਹਾਂ ਹੀ ਸੂਟ ਤੇ ਲੈਸ ਲਗਾ ਸਕਦੇ ਹੋ ਜਿਸ ਤਰ੍ਹਾਂ ਮੈਂ ਪਾਈਪਿੰਗ ਲਾਈ ਹੈ। ਇਸ ਤੋਂ ਬਾਅਦ ਆਪਾਂ ਸੂਟ ਦੇ ਸਿੱਧੇ ਵਾਲੇ ਪਾਸੇ ਨੂੰ ਪਾਈਪਿੰਗ ਉਲਟਾ ਲਾਂਗੇ ਇਸ ਤਰੀਕੇ ਨਾਲ ਤੇ ਇਹਨੂੰ ਦਬਾ ਜਿਹੜਾ ਹੈਗਾ ਜ਼ਿਆਦਾ ਜਿਹੜਾ ਸਾਈਡ ਤੇ ਕੀਤਾ ਵੀ ਉਹ ਆਪਾਂ ਅੰਦਰਲੀ ਸਾਈਡ ਕਰ ਦਾਂਗੇ ਤੇ ਇਸ ਤਰ੍ਹਾਂ ਆਪਾਂ ਰੱਖਾਂਗੇ ਤੇ ਪਾਈਪਿੰਗ ਦੇ ਨਾਲ ਨਾਲ ਸਿਲਾਈ ਲਾਵਾਂਗੇ। ਸੂਟ ਦੇ ਸਿੱਧੇ ਵਾਲੇ ਪਾਸੇ ਨੂੰ ਪਾਈਪਿੰਗ ਆਪਾਂ ਰੱਖਾਂਗੇ ਇਸ ਤਰੀਕੇ ਨਾਲ ਤੇ ਤਰਪਾਈ ਤੋਂ ਬਾਅਦ ਇਹ ਪੁੱਠੇ ਵਾਲੇ ਪਾਸੇ ਚਲੇ ਜਾਊਗਾ। ਜਿਹੜਾ ਐਕਸਟਰਾ ਕੱਪੜਾ ਹੈਗਾ ਜਿਹੜਾ ਆਪਾਂ ਫੋਲਡਿੰਗ ਕੀਤਾ ਤੇ ਪਾਈਪਿੰਗ ਆਪਣੀ ਬਾਹਰ ਨਿਕਲੂਗੀ, ਬਹੁਤ ਵਧੀਆ ਪਾਈਪਿੰਗ ਨਿਕਲੂਗੀ ਆਪਣੀ। ਬਹੁਤ ਹੀ ਆਸਾਨ ਤਰੀਕਾ ਜੀ ਇਹ ਪਾਈਪਿੰਗ ਕੱਢਣ ਦਾ। ਹਾਂਜੀ ਫਰੈਂਡਸ, ਤੁਸੀਂ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਲੱਗਦੀ ਆ, ਤੇ ਤਾਂ ਜੋ ਤੁਹਾਡੇ ਵਾਸਤੇ ਮੈਂ ਹੋਰ ਵਧੀਆ ਵਧੀਆ ਵੀਡੀਓ ਬਣਾ ਸਕਾਂ।
अगर आपकी दसवीं में साठ प्रतिशत।
ਤੁਸੀਂ ਚਾਹੇ ਤੋਂ ਲਾਈਨਾਂ ਵੀ ਲਾ ਸਕਦੇ ਹੋ ਜਿੱਥੇ ਤੁਸੀਂ ਪਾਈਪਿੰਗ ਰੱਖਣੀ ਆ, ਤੇ ਤੁਸੀਂ ਚਾਹੋ ਇਸ ਤਰੀਕੇ ਨਾਲ ਫੋਲਡਿੰਗ ਕਰਕੇ ਵੀ ਲਾ ਸਕਦੇ ਹੋ। ਤੇ ਦੇਖੋ ਜੀ, ਆਪਣੀ ਪਾਈਪਿੰਗ ਬਿਲਕੁਲ ਇੱਕਸਾਰ ਨਿਕਲੀ ਹੈ। ਤੁਸੀਂ ਦੇਖ ਸਕਦੇ ਹੋ ਇੱਕਸਾਰ ਪਾਈਪਿੰਗ ਨਿਕਲੀ ਹੈ। ਇਹ ਬਹੁਤ ਹੀ ਈਜੀ ਤਰੀਕਾ, ਤੁਸੀਂ ਇਸ ਤਰ੍ਹਾਂ ਆਪਣੇ ਸੂਟ ਤੇ ਜ਼ਰੂਰ ਟਰਾਈ ਕਰਿਓ। ਤੇ ਹਾਂਜੀ, ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।